ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੱਥੇ ਘਣੀਏ ਕੀ ਬੇਟ ਵਾਲੇ ਇਲਾਕੇ ਦੇ ਵਿੱਚ,
ਪੁਰਾਣਾ ਵਾਲਾ ਜੀ,
ਪੁਰਾਣਾ ਵਾਲਾ ਪਿੰਡ ਹੈ,
ਪੁਰਾਣਾ ਵਾਲਾ ਜੀ,
ਇਸ ਇਲਾਕੇ ਦੇ ਵਿੱਚ ਬੈਠੇ ਹਾਂ। ਆ ਜਿਹੜਾ ਇਲਾਕਾ ਹੈ, ਦੂਰ ਤੀਕਰ ਨਿਗਾਹ ਮਾਰੀ ਦੀ ਹੈ ਜਦੋਂ, ਇੱਕ ਤਰ੍ਹਾਂ ਐਂ ਲੱਗਦਾ ਹੋਇਆ ਦੇਖਣ ਨੂੰ ਵੀ ਜਿਵੇਂ ਅਸੀਂ ਪੰਜਾਬ 'ਚ ਨਹੀਂ, ਅਸੀਂ ਕਿਤੇ ਰੇਗਿਸਤਾਨ 'ਚ ਫਿਰਦੇ ਹੋਈਏ। ਚਾਰ ਚੁਫੇਰੇ ਰੇਤ ਹੀ ਰੇਤ ਨਜ਼ਰ ਆ ਰਹੀ ਹੈ। ਤੋ ਇਹ ਉਹ ਇਲਾਕਾ ਹੈ ਜਿੱਥੇ ਰਾਵੀ ਦਰਿਆ ਨੇ ਇੰਨਾ ਜ਼ਿਆਦਾ ਰੇਤਾ ਖੇਤਾਂ ਦੇ ਵਿੱਚ ਧੱਕਤਾ ਕਿ ਆ ਸਾਰੀਆਂ ਜ਼ਮੀਨਾਂ ਕਿਸਾਨਾਂ ਦੀਆਂ ਗੈਰ ਆਬਾਦ ਕਰਤੀਆਂ। ਅਸੀਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸਿਆ ਸੀਗਾ ਕਿ ਬਿਲਕੁਲ ਪਰਲੇ ਪਾਸੇ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ, ਘੁੰਮ ਕੇ ਇਹਦੇ ਚਾਰ ਚੁਫੇਰਿਓਂ ਘੁੰਮਦੇ ਘੁੰਮਦੇ ਅੱਜ ਰਾਵੀ ਦੇ ਬਿਲਕੁਲ ਦੂਜੀ ਦਿਸ਼ਾ ਦੇ ਵਿੱਚ ਆਪਾਂ ਬੈਠੇ ਹਾਂ ਔਰ ਇਲਾਕਾ ਲਗਭਗ ਸੇਮ ਹੀ ਆ। ਅੱਜ ਇੱਥੇ ਤੁਹਾਡੀ ਹਿੰਮਤ ਨਾਲ, ਤੁਹਾਡੇ ਸਹਿਯੋਗ ਨਾਲ, ਤੁਸੀਂ ਜਿੰਨੀ ਸੇਵਾ ਦਿੱਤੀ ਆ, ਉਹ ਸੇਵਾ ਦੇ ਨਾਲ, ਦੇਖੋ ਇਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ। ਸੰਗਤਾਂ ਦਾ ਸਹਿਯੋਗ, ਨੌਜਵਾਨਾਂ ਦੇ ਟਰੈਕਟਰ, ਨੌਜਵਾਨਾਂ ਦਾ ਜਿਹੜਾ ਮਨੁੱਖੀ ਬਲ ਹੈ ਉਹ ਕੰਮ ਕਰਦਾ ਹੈ। ਜੇ ਪੈਸੇ ਵੀ ਆ ਜਾਣਗੇ, ਟਰੈਕਟਰ ਨਹੀਂ ਆਉਣਗੇ, ਟਰੈਕਟਰ ਆ ਗਏ, ਚਲਾਉਣ ਵਾਲੇ ਮੁੰਡੇ ਨਹੀਂ ਹੋਣਗੇ, ਤਾਂ ਕਿੱਥੋਂ ਕੰਮ ਚੱਲੇਗਾ? ਸੋ ਰਲ ਮਿਲ ਕੇ ਆਪਾਂ ਸਾਰਿਆਂ ਨੇ ਇਸ ਕੰਮ ਨੂੰ ਕੀਤਾ ਹੈ। ਅੱਜ ਇਸ ਵੇਲੇ ਜਿੱਥੇ ਅਸੀਂ ਕੰਮ ਕਰ ਰਹੇ ਹਾਂ, ਆਹ ਕੰਪਿਊਟਰ ਕਰਾਹੇ ਦਾ ਕੰਮ ਮੁੰਡੇ ਚਲਾਈ ਜਾਂਦੇ ਨੇ। ਅੰਮ੍ਰਿਤਸਰ ਡਿਸਟ੍ਰਿਕਟ ਤੋਂ ਕੰਪਿਊਟਰ ਕਰਾਹਾ ਇੱਥੇ ਆ ਕੇ ਲਗਾਤਾਰ ਲੱਗਿਆ ਹੋਇਆ। ਸੋ 11ਵਾਂ ਪੁਆਇੰਟ ਹੈ ਇਹ। ਅੱਜ ਆਪਾਂ 11ਵੇਂ ਪੁਆਇੰਟ ਦੇ ਉੱਤੇ ਲਗਭਗ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ ਇਹਨੂੰ ਫਤਿਹ ਕਰ ਦੇਣ ਲੱਗੇ ਹਾਂ। ਤੋਂ ਪਿੱਛੇ ਜਿਹੜਾ ਆਪਾਂ ਕੰਮ ਕੀਤਾ, ਬਹੁਤ ਜ਼ਿਆਦਾ ਜ਼ੋਰ ਲੱਗਿਆ, ਬਹੁਤ ਜ਼ਿਆਦਾ ਯੁੱਧ ਲੱਗਿਆ। ਇੱਥੇ ਵੀ ਬਰਾਬਰ ਪੈਰਲਲ ਟਰੈਕਟਰ ਚੱਲਦੇ ਰਹੇ ਲਗਾਤਾਰ 20 20 25 25 30 30। ਤਾਂ ਜਿਹੜਾ ਮਗਰਲਾ ਖਤਰਾ ਸੀ, ਲੋਕਾਂ ਦੇ ਮਨ ਦੇ ਵਿੱਚ ਇੱਕ ਡਰ ਸੀਗਾ ਕਿ ਜੇਕਰ ਦਰਿਆ 'ਚ ਪਾਣੀ ਦੁਬਾਰਾ ਆ ਗਿਆ, ਆਹ ਤੋੜ ਨਾ ਬੰਨਿਆ ਤੇ ਇਹ ਅਗਲੇ ਇਲਾਕੇ ਨੂੰ ਫੇਰ ਦੁਬਾਰਾ ਬਰਬਾਦ ਕਰੇਗਾ। ਤੋ ਉਹ ਆਪਾਂ ਬੰਨ ਬੰਨਿਆ ਜਿਹੜਾ, ਉਹ ਲਗਾਤਾਰ ਮੇਰਾ ਖਿਆਲ ਹੈ 8-9 ਦਿਨ ਲੱਗੇ ਨੇ ਉੱਥੇ। ਤੇ ਉੱਥੇ ਵੀ 30 30 40 40, ਕਦੇ ਕਦੇ ਤਾਂ 60 70 ਤੀਕਰ ਵੀ ਟਰੈਕਟਰ ਹੁੰਦੇ ਸੀਗੇ। ਸਾਰੀ ਉੱਥੇ ਮਿਹਨਤ ਕਰਕੇ ਉਹਨੂੰ ਆਪਾਂ ਅੱਜ ਅਸੀਂ ਜਦੋਂ ਵੇਖਿਆ ਆ ਕੇ ਖੇਤ ਨੂੰ, ਕਿ ਜਿੱਦੇ ਅਸੀਂ ਵੇਖਣ ਆਏ ਸੀ, ਅੱਜ ਸਾਨੂੰ ਯਕੀਨ ਕਰਿਓ ਜ਼ਮੀਨ, ਉਹ ਖੇਤ ਪਹਿਚਾਣ ਨਹੀਂ ਆਉਂਦੀ ਸੀ ਵੀ ਇਹ ਖੇਤ ਉਹੀ ਹੈ ਜਿਹਦੇ ਵਿੱਚ 40 ਫੁੱਟ 30 ਫੁੱਟ ਦੇ ਕਰੀਬ ਟੋਆ ਸੀ ਔਰ ਉਹ ਐਂ ਲੱਗਦਾ ਸੀਗਾ ਕਿ ਬਹੁਤ ਵੱਡਾ ਜਿਵੇਂ ਇੱਕ ਛੱਪੜ ਬਣਿਆ ਪਿਆ ਹੈ। ਉਹ ਅੱਜ ਨੌਜਵਾਨਾਂ ਨੇ ਹਿੰਮਤ ਮਾਰ ਕੇ ਉਹਨੂੰ ਭਰ ਕੇ ਪੱਧਰ ਕਰਕੇ ਐਨ ਬਿਲਕੁਲ ਬੰਨ ਲਾਤਾ।
ਸੋ ਮੈਂ ਧੰਨਵਾਦੀ ਹਾਂ ਸਾਡੇ ਨੌਜਵਾਨਾਂ ਦਾ, ਧੰਨਵਾਦੀ ਹਾਂ ਸਾਡੇ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਨੇ ਟਰੈਕਟਰ ਇੱਥੇ ਜਚਾ ਕੇ ਚਲਾਏ ਨੇ, ਡਿਊਟੀਆਂ ਲਾ ਕੇ ਇੱਥੇ ਨਿਭਾਈ ਡਿਊਟੀ। ਤੇ ਸਭ ਤੋਂ ਵੱਧ ਧੰਨਵਾਦੀ ਤੁਹਾਡਾ ਭਰਾਵੋ ਜਿਨ੍ਹਾਂ ਨੇ ਤਿਲ ਫੁੱਲ ਜਿੱਥੋਂ ਜਿੱਥੋਂ ਵੀ ਇੱਥੇ ਪਹੁੰਚਦਾ ਕੀਤਾ ਉਹ ਤੁਹਾਡਾ ਵਰਤਿਆ ਜਾ ਰਿਹਾ ਹੈ। ਇਸ ਤੋਂ ਬਾਅਦ ਸਾਡੀ ਕੋਸ਼ਿਸ਼ ਹੈ ਕਿ ਕਿਉਂਕਿ ਸਾਡਾ ਚਾਰਾ ਇਹ ਹੈ ਕਿ ਅਸੀਂ ਇੱਕ ਦਰਜ ਕੀਤਾ ਸਾਰਿਆਂ ਦਾ ਕੰਮ, ਜਿਹਦੇ ਜਿਵੇਂ ਕਿਸੇ ਵੀਰ ਨੇ ਆ ਕੇ ਕਿਹਾ ਵੀ ਆਹ ਮੇਰਾ ਕਰ ਦਿਓ, ਉਹਦਾ ਨੋਟ ਕਰ ਲਿਆ, ਉਸ ਤੋਂ ਅਗਲੇ ਨੇ ਕਿਹਾ ਮੇਰਾ ਕਰ ਦਿਓ, ਜਿਵੇਂ ਜਿਵੇਂ ਨੰਬਰਵਾਰ। ਹੁਣ ਸਾਨੂੰ ਇੱਥੋਂ ਟਰੈਕਟਰ ਲਿਜਾ ਕੇ ਹੋਰ ਸਾਈਡ ਦੇ ਵਿੱਚ ਪਰਲੇ ਪਾਸੇ ਉਧਰ ਲਿਜਾ ਕੇ ਜਿਹੜੇ ਜਿਹੜੇ ਨੰਬਰ ਲੱਗੇ ਨੇ ਉਹਦੇ ਮੁਤਾਬਕ ਅਸੀਂ ਇਹ ਕੰਮ ਕਰਨਾ ਹੈ, ਕਰਦੇ ਜਾਵਾਂਗੇ। ਆਪ ਸਭ ਨੂੰ ਮੇਰੀ ਫੇਰ ਦੁਬਾਰਾ ਬੇਨਤੀ ਹੈ ਕਿ ਹੁਣ ਤੁਸੀਂ ਕਣਕ ਬੀਜਣੀ ਹੈ, ਤੁਹਾਡਾ ਝੋਨਾ ਕੱਟਿਆ ਜਾ ਰਿਹਾ ਹੈ, ਕੰਮ ਤੁਹਾਨੂੰ ਸਾਰਿਆਂ ਨੂੰ ਬਹੁਤ ਹੈ, ਪਰ ਪਿਆਰਿਓ ਇਹਨਾਂ ਦੀ ਬਾਂਹ ਜਿਵੇਂ ਆਪਾਂ ਫੜੀ ਇਹਨੂੰ ਐਵੇਂ ਫੜੀ ਰੱਖੀਏ ਤੇ ਰਲ ਕੇ ਇਹਨਾਂ ਨੂੰ ਇਸ ਚਿੱਕੜ ਦੇ ਵਿੱਚੋਂ ਬਾਹਰ ਕੱਢ ਲਈਏ ਜਿਵੇਂ ਆਪਾਂ ਡਟੇ ਹੋਏ ਹਾਂ। ਬਹੁਤ ਧੰਨਵਾਦ ਤੁਹਾਡਾ, ਪਹਿਲਾਂ ਲੱਗੇ ਹੋਏ ਹੋ। ਆਰਥਿਕ ਮਦਦ ਦੇਣ ਵਾਲਿਆਂ ਨੂੰ ਮੇਰੀ ਫੇਰ ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਜਿਨ੍ਹਾਂ ਨੇ ਇੱਥੇ ਮਦਦ ਕਰਨੀ ਹੈ, ਸੇਵਾ ਕਰਨੀ ਹੈ ਇਹਨਾਂ ਲੋਕਾਂ ਦੀ, ਇਹ ਲੋਕਾਂ ਦੀ ਸੇਵਾ ਹੈ, ਤਾਂ ਸਾਡੇ ਕਿਸੇ ਵੀ ਕਾਰਕੁਨ, ਕਿਸੇ ਵੀ ਸਾਥੀ ਨੂੰ ਪਲੀਜ਼ ਨਗਦ ਕੈਸ਼ ਦੇਣ ਵਾਲੀ ਨਾ ਸਾਡੀ ਕੋਈ ਪਰੰਪਰਾ ਹੈ, ਨਾ ਅਸੀਂ ਲੈਣਾ ਹੈ। ਇਹ ਸਾਡੀ ਮਿੰਨਤ ਹੈ ਤੁਹਾਡੇ ਚਰਨਾਂ ਦੇ ਵਿੱਚ ਕਿ ਕਿਰਪਾ ਕਰਕੇ ਆਪ ਆਓ, ਤੇਲ ਦਾ ਪੰਪ ਦੇ ਉੱਤੇ ਪਰਚੀ ਕਟਾਓ। ਉਹ ਪਰਚੀ ਸਾਡੇ ਇਹ ਜਿਹੜੇ ਗੁਰਵਿੰਦਰ ਹੋਰੀ ਨੇ, ਇਹ ਸਾਡੇ ਮੁੱਖ ਇੱਥੋਂ ਦੇ ਪ੍ਰਬੰਧਕ ਨੇ, ਸਾਡੇ ਬਲਾਕ ਦੇ ਪ੍ਰਧਾਨ ਨੇ, ਨੌਜਵਾਨ ਮੁੰਡੇ ਦੀ ਹਿੰਮਤ ਨਾਲ ਇਹ ਸਾਰਾ ਕੁਝ ਇਹ ਹੋ ਰਿਹਾ। ਮੈਂ ਜੇ ਕਹਾਂ ਵੀ ਮੈਂ ਕਰ ਰਿਹਾ ਜਾਂ ਮੇਰੀ ਜਥੇਬੰਦੀ ਕਰ ਰਹੀ, ਬਿਲਕੁਲ ਨਹੀਂ। ਇਹਨਾਂ ਨੌਜਵਾਨਾਂ ਦੀ ਹਿੰਮਤ ਆ ਜਿਹੜਾ ਇਹ ਕੰਮ ਕਰ ਰਹੀ ਹੈ। ਸੋ ਇਸ ਤਰੀਕੇ ਦੇ ਨਾਲ ਤੇਲ ਦੀ ਪਰਚੀ ਇਹਦੇ ਕੋਲੇ ਆ ਜੇ, ਇਹ ਆਪਣੇ ਆਪ ਆਪਦੇ ਢੰਗ ਨਾਲ ਵੰਡ ਕੇ ਟਰੈਕਟਰਾਂ ਦੇ ਵਿੱਚ ਤੇਲ ਪਾ ਕੇ ਚਲਾ ਰਿਹਾ ਹੈ। ਜਿੰਨੀ ਤੁਸੀਂ ਸੇਵਾ ਦੇਈ ਜਾਓਗੇ ਓਨੀ ਇਹ ਇੱਥੇ ਕਰੀ ਜਾਣਗੇ। ਇਹ ਆਪਾਂ ਰਲ ਮਿਲ ਕੇ ਕਰਨਾ ਹੈ। ਤੋ ਇਹਨਾਂ ਦੇ ਤਾਂ ਤੁਸੀਂ ਅੰਦਾਜ਼ਾ ਲਾਇਓ ਸੇਵਾ ਦੀ ਭਾਵਨਾ ਕਿਹੋ ਜਿਹੀ ਹੈ। ਕੱਲ ਇਹਨਾਂ ਦੇ ਮਾਤਾ ਜੀ ਦਾ ਮੈਨੂੰ ਸੁਨੇਹਾ ਮਿਲਿਆ ਹੈ ਕਿ ਘਰੇ ਮਿਸਤਰੀ ਲੱਗੇ ਹੋਏ ਨੇ। ਅੰਦਾਜ਼ਾ ਲਾਇਓ ਕਿਸੇ ਦੇ ਘਰੇ ਮਿਸਤਰੀ ਲੱਗੇ ਹੋਣ ਤੇ 2-2 ਮਹੀਨੇ ਘਰੋਂ ਬਾਹਰ ਕੌਣ ਲਾ ਸਕਦਾ ਹੈ, ਔਰ ਉਹ ਵੀ ਮੁੰਡਾ ਘਰੋਂ ਬਾਹਰ ਲਾ ਰਿਹਾ ਹੈ। ਹਾਸੇ ਵਾਲੀ ਗੱਲ ਨਾ ਮਹਿਸੂਸ ਕਰਿਓ, ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਇਹਦਾ ਵਿਆਹ ਬੰਨਿਆ ਹੋਇਆ ਹੈ, ਵਿਆਹ ਬੰਨਿਆ ਹੋਇਆ ਹੈ, ਘਰ ਵਿੱਚ ਤਿਆਰ ਹੋਈ ਜਾਂਦਾ ਹੈ, ਲੇਕਿਨ ਇਹ ਤੁਹਾਡੀ ਸੇਵਾ 'ਚ ਲੱਗਿਆ। ਇਹਨੂੰ ਕਹਿੰਦੇ ਨੇ ਡੈਡੀਕੇਸ਼ਨ, ਇਹਨੂੰ ਕਹਿੰਦੇ ਸੇਵਾ ਦੀ ਭਾਵਨਾ, ਇਹਨੂੰ ਕਹਿੰਦੇ ਸਮਰਪਣ ਭਾਵਨਾ। ਉਹ ਸਮਰਪਣ ਭਾਵਨਾ ਨਾਲ ਸਾਡਾ ਇਹ ਬੱਚਾ ਲੱਗਿਆ ਹੋਇਆ ਹੈ। ਗੁਰੂ ਕਿਰਪਾ ਕਰੇ, ਇਹਨੂੰ ਚੜ੍ਹਦੀ ਕਲਾ ਕਰੇ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਕਰੇ, ਨੌਜਵਾਨਾਂ ਨੂੰ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜਿਨ੍ਹਾਂ ਨੇ ਤੁਹਾਡੇ ਇੱਥੇ ਆ ਕੇ ਮਦਦ ਕੀਤੀ ਹੈ, ਤੇ ਤੁਹਾਡੇ ਤੇ ਵਾਹਿਗੁਰੂ ਸਾਰਿਆਂ ਤੇ ਮਿਹਰ ਦਾ ਹੱਥ ਬਣਾ ਕੇ ਰੱਖੇ ਜਿਨ੍ਹਾਂ ਨੇ ਆਰਥਿਕ ਮਦਦ ਦੇ ਕੇ ਇੱਥੇ ਸੇਵਾ ਕੀਤੀ ਹੈ, ਔਰ ਅੱਗੇ ਵੀ ਜਿਨ੍ਹਾਂ ਨੇ ਸੇਵਾ ਦੇਣੀ ਹੈ, ਮੇਰੀ ਬੇਨਤੀ ਹੈ ਤੇਲ ਦੀ ਸੇਵਾ, ਬੀਜ ਦੀ ਸੇਵਾ ਤੇ ਖਾਦ ਦੀ ਸੇਵਾ ਹੀ ਆਪਾਂ ਕਰੀਏ, ਕਿਸੇ ਨੂੰ ਨਗਦ ਕੈਸ਼ ਨਾ ਦੇਈਏ ਤਾਂ ਕਿ ਕਿਸੇ ਤਰ੍ਹਾਂ ਦਾ ਮਿਸਯੂਜ਼ ਨਾ ਹੋਵੇ, ਲੋੜਵੰਦਾਂ ਕੋਲੇ ਤੁਹਾਡੀ ਚੀਜ਼ ਹੋਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੋ ਗਿਆ। ਮੈਂ ਵਿਆਹ ਦੀ ਗੱਲ ਵੀ ਕਰਦਾ। ਕਹਿਣਾ ਮਾ ਮੋੜ ਮੋਟਾ ਗੱਡੀ ਰੋਟੀ ਵੀ ਚੰਗੀ ਖਾਣੀ।
ਚਲੋ ਆਇਓ ਨਾ।